ਹਾਂਜੀ।
ਹੈਲੋ, ਕੀ ਹਾਲ ਆ ਭੋਲੇ?
ਠੀਕ ਹੈ ਜੀ, ਕੌਣ ਜੀ?
ਮੈਂ ਲੋਹਗੜ੍ਹੋਂ ਬੋਲਦਾ, ਬਲਬੀਰ ਸਿੰਘ।
ਅੱਛਾ ਅੱਛਾ, ਹੋਰ ਠੀਕ ਠਾਕ ਜੀ?
ਉਹ ਹਾਂ, ਉਹ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ?
ਪਾਪੇ ਦਾ?
ਹਾਂ,
ਉਹ ਤਾਂ ਉੱਥੇ ਗਿਆ ਪਾਪੇ ਦਾ, ਮੇਰੇ ਪਾਪੇ ਦਾ ਜਿਹੜੀ ਜਾਤੀ ਹਾਤੀ ਪਰ।
ਹਾਂ, ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ।
ਹੈਲੋ,
ਹੈਲੋ, ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ।
ਪਾਪੇ ਨੂੰ ਛਾਤੀ, ਪਾਪੇ ਨੂੰ ਫੜਾਇਆ ਜੀ ਤੁਸੀਂ ਸਰਟੀਫਿਕੇਟ?
ਉਹ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹਰੀ।
ਆ ਜਾ ਗੱਲ ਕਰੀ।
ਹਾਂ, ਹੈਲੋ
ਹੈਲੋ,
ਹੈਲੋ, ਉਹ ਪਾਪੇ ਦਾ ਜਾਤੀ ਸਰਟੀਫਿਕੇਟ ਪੁੱਛਣਾ ਸੀਗਾ, ਬਣਿਆ ਹੋਇਆ ਹੈਗਾ?
ਹਾਂ, ਕੌਣ ਬੋਲ ਰਿਹਾ ਜੀ?
ਮੈਂ ਲੋਹਗੜ੍ਹੋਂ ਬੋਲਦਾ, ਬਲਵੀਰ ਸਿੰਘ।
ਹੈਲੋ,
ਹੈਲੋ
ਬੋਲਦਾ ਤਾਂ ਕੋਈ ਨਹੀਂ।
ਹੈਲੋ,
ਕੀ
ਉਹ ਬੈਂਕ ਚ ਖਾਤਾ ਭੋਲੇ ਦਾ ਤਾਂ ਤੇਰੀ
ਕੌਣ ਕਹਿੰਦਾ?
ਨਹੀਂ,
ਖਾਤਾ ਚੱਲ ਗਈ ਤੇ ਉਹ ਕਹਿੰਦਾ ਦਾਦੇ ਦਾ ਨਹੀਂ ਜਾਂਦਾ।
ਹਾਂ,
ਪਹਿਲਾਂ ਆ ਗਿਆ ਸੀ ਤੇ ਪਾਪਾ ਆ ਨਾ ਹੋਵੇ ਕਿਤੇ ਖਾਤੇ ਵਾਸਤੇ।
ਹੈਲੋ, ਮੈਂ ਤਾਂ ਕਹਿੰਦਾ ਲੋਹਗੜ੍ਹ ਤੋਂ ਬੋਲਦੇ।
ਹੈਲੋ, ਆ ਲੋਹਗੜ੍ਹ ਤੋਂ ਹੀ ਬੋਲਦਾ,
ਕਿੱਥੋਂ ਬੋਲਦੇ ਹੋ ਤੁਸੀਂ?
ਲੋਹਗੜ੍ਹੋਂ।
ਅੱਛਾ ਬਾਈ, ਸਤਿ ਸ੍ਰੀ ਅਕਾਲ ਆ।
ਸਤਿ ਸ੍ਰੀ ਅਕਾਲ। ਹੁਣ ਸੁਣਿਆ ਉਹਨੇ, ਮੈਂ ਕਦੋਂ ਦਾ ਬੋਲਦਾ ਗਾ।
ਮੈਂ ਤਾਂ ਤੇਰੀ ਆਵਾਜ਼ ਹੀ ਨਹੀਂ ਪਛਾਣ ਆਈ ਬਈ, ਹੁਣ ਠੀਕ ਆ ਤੂੰ?
ਆ ਜਾਣੀ ਆਈ ਬਾਜ ਨੂੰ। ਪਾਪੇ ਦਾ ਜਾਤੀ ਸਾਡੇ ਬਣਿਆ ਹੋਇਆ।
ਕਿਵੇਂ ਲਾ ਲਿਆ ਫੋਨ?
ਉਹ ਪਾਪੇ ਦਾ ਜਾਤੀ ਸਾਟੀ ਬਾਰੇ ਪੁੱਛਦਾ ਮੈਂ ਤਾਂ, ਕਿਵੇਂ ਲਾ ਲਿਆ ਫੋਨ ਦੱਸ ਪਾਪੇ ਦਾ।
ਕਿਹਦਾ? ਉਹ ਸਾਥੋਂ ਤਾਂ ਨਹੀਂ ਆ ਗਿਆ ਭਲਾ ਬੀਬੀ ਕਰਕੇ।
ਉਹ ਬੀਬੀ ਕਰਕੇ ਗਿਆ ਹੂੰ, ਪਤਾ ਤਾਂ ਹੋਊਗਾ ਵੀ ਜਾਤੀ ਸਰਟੀਫਿਕੇਟ ਬਣਿਆ ਹੋਇਆ ਘਰੇ, ਐ ਤਾਂ ਪਤਾ ਵੀ ਡਿਊਟੀ ਕਰੀ ਉਹਨੇ ਮਿਹਨਤ।
ਬੀਬੀ ਕਿਹਦਾ? ਆਪਣੀ ਜਿੰਦਰ ਦਾ
ਉਹ ਪਾਪੇ ਦਾ,
ਹੈ?
ਉਹ ਹਰੀ ਸਿੰਘ ਦਾ ਪਾਪੇ ਦਾ।
ਪਾਪੇ ਦਾ ਜਾਤੀ ਸੱਟ ਬਣਿਆ ਹੋਇਆ, ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ। ਉਹਦਾ ਪੱਖੋਂ ਭੋਗ ਤੇ ਗਿਆ ਤੇ ਬਹੂ ਮਰ ਗਈ ਕੋਈ।
ਉਹ ਪੁੱਛਦਾ ਮੈਂ ਜਾਤੀ ਸਰਟੀਫਿਕੇਟ ਆ।
ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ, ਇਹਦੀ ਪੁੱਛ ਕੇ ਦੱਸਦਾ।
ਤੇਰਾ ਜਾਤੀ ਸਰਟੀਫਿਕੇਟ ਬਣਿਆ ਹੋਇਆ?
ਆਹੋ, ਫਿਰ ਜੇ ਤਾਂ ਪਾਪਾ ਘਰੇ ਹੁੰਦਾ ਫਿਰ ਤਾਂ ਪਤਾ ਲੱਗ ਜਾਂਦਾ, ਇੰਨਾ ਸਾਨੂੰ ਨਹੀਂ ਨਾ ਪਤਾ ਉਹਦੇ ਕਾਗਜ਼ ਪੱਤਰਾਂ ਦਾ।
ਆ ਭੋਲੇ ਨਾਲ ਭੋਲੇ ਦਾ ਬਣਿਆ ਹੋਇਆ ਵਾ।
ਤੇਰਾ ਬਣਿਆ ਹੋਇਆ? ਤੇਰਾ ਬਣਿਆ? ਇਹ ਤਾਂ ਬਣਾਈ ਨਹੀਂ ਕਹਿੰਦਾ ਮੈਂ ਤਾਂ।
ਲੈ, ਇਹ ਕਹਿੰਦਾ ਮੈਂ ਤਾਂ ਬਣਾਇਆ ਨੀ ਜਾਤੀ ਸਰਟੀਫਿਕੇਟ, ਫਿਰ ਢਿੱਲੋਂ ਐਵੇਂ ਫਿਰੀ ਜਾਂਦਾ ਵਾ।
ਇਹ ਤਾਂ ਜ਼ਰੂਰੀ ਆ ਕਹਿੰਦਾ ਜਾਤੀ ਸਰਟੀਫਿਕੇਟ ਬਣਾਉਣਾ। ਲੈ ਗੱਲ ਕਰ ਲੈ। ਲੈ ਵੀ।
ਹੁਣ
ਮੈਂ ਤਾਂ ਸਮਝ ਹੀ ਨਹੀਂ ਆਉਂਦੀ ਵੀ ਇਹ ਬੋਲ ਕਿਵੇਂ ਬੋਲ ਜਾਂਦੇ।
ਨਾ ਸਮਝ ਨਹੀਂ ਆਉਂਦੀ ਤੈਨੂੰ।
ਹੈਲੋ,
ਹੈਲੋ,
ਬਲਵੀਰ ਸਿੰਘ। ਹੈਲੋ,
ਹਾਂ ਬਲਵੀਰ ਸਿੰਘ। ਹਾਂ,
ਹਾਂ, ਕਿਵੇਂ ਆ? ਠੀਕ ਹੋ ਤੁਸੀਂ?
ਉਹ ਠੀਕ ਆ। ਤੇ ਮੈਨੂੰ ਪਾਪੇ ਦਾ ਜਾਤੀ ਸਰਟੀਫਿਕੇਟ, ਮੇਰੇ ਘਰੇ ਬੰਦੇ ਬੈਠੇ ਨੇ, ਉਹਨਾਂ ਨੂੰ ਗੱਲ ਦੱਸਣੀ ਆ ਵਿਚਾਰੇ, ਉਹਨੇ ਮੁੜਨਾ ਗਾ।
ਸਰਟੀਫਿਕੇਟ ਕੋ ਪੱਖੋਂ ਕਲਾਂ ਨੂੰ ਗਏ ਹੋਏ ਨੇ, ਆਥਣੇ ਮਿਲਣਗੇ।
ਇੰਨੀ ਗੱਲ ਕਹਿੰਦੇ ਪੱਖੋਂ ਕਲਾਂ ਨੂੰ ਗਏ ਹੋਏ ਨੇ ਬਸ। ਤੁਸੀਂ ਦੱਸ ਦਿਓ, ਜੇ ਤਾਂ ਬਣਿਆ ਤਾਂ ਦੱਸ ਦਿਓ, ਨਹੀਂ ਬਣਿਆ ਤਾਂ ਦੱਸ ਦਿਓ।
ਪੱਖੋਂ ਕਲਾਂ ਗਏ ਹੋਏ ਆ, ਹੱਥ ਨੂੰ ਮਿਲਣਗੇ।
ਉਹ ਤੇ ਤੁਹਾਨੂੰ ਤਾਂ ਪਤਾ ਹੀ ਹੋਊ ਵੀ ਭਾਪੇ ਜਾਤੀ ਸਰਟੀਫਿਕੇਟ ਹੋਰ ਕਿਸੇ ਪਰਿਵਾਰ ਦਾ ਬਣੇ ਹੋਊ ਤੇ ਬਿਨਾਂ ਜਾਤੀ ਸਰਟੀਫਿਕੇਟ ਤੋਂ ਤੁਰੇ ਫਿਰਦੇ ਹੋ ਹੈਂ?
ਮੈਨੂੰ ਨਾ ਪਤਾ ਨਹੀਂ ਮੈਨੂੰ ਤਾਂ ਪਤਾ ਨਹੀਂ ਪੁੱਤ।
ਭੋਲੇ ਨੂੰ ਤਾਂ ਪਤਾ ਹੀ ਹੋਊਗਾ।
ਫਿਰ ਦੇਖ ਲਾਂਗੇ, ਭੋਲੇ ਨੂੰ ਪਤਾ ਹੈਗਾ।
ਮੇਰਾ ਤਾਂ ਆਪ ਨਹੀਂ ਬਣਿਆ ਪਾਪੇ ਦਾ, ਮੈਨੂੰ ਕੀ ਪਤਾ ਕਹਿੰਦਾ।
ਫਿਰ ਐਂ ਭਾਲ ਲੈਨੇ ਆ, ਹੌਲੀ ਹੌਲੀ ਕਿਸੇ ਤੋਂ ਭਾਲ ਲੈਨੇ ਆ ਜੇ ਹੋਇਆ।
ਇਹਨਾਂ ਨੇ ਵਿਚਾਰਿਆਂ ਨੇ ਮੋੜਨਾ, ਤੁਸੀਂ ਹੌਲੀ ਹੌਲੀ ਭਾਲਦੇ ਫਿਰੋਗੇ। ਇਹ ਡਿਊਟੀ ਮੈਨ ਬੰਦੇ ਬੈਠੇ ਨੇ, ਉਹਨਾਂ ਨੇ ਵਿਚਾਰਿਆਂ ਨੇ ਵਾਪਸ ਰਿਪੋਰਟਾਂ ਦੇਣੀਆਂ ਨੇ, ਤੁਸੀਂ ਭਾਲਦੇ ਫਿਰੋਗੇ।
ਫੋਨ ਕਰ ਜਾਤੀ ਸਾਥੀ ਤੇ
ਜਾਂ ਤੇ ਉਹ ਤਾਂ ਵੀ ਭੋਲਾ ਤਾਂ ਹੁਣ ਭੋਲੇ ਨੂੰ ਪਤਾ, ਉਹਦੇ ਆਏ ਤਾਂ ਦੱਸ ਦਾਂਗੇ।
ਆ ਭੋਲਾ ਹੁਣ ਬੋਲਦਾ ਤਾਂ ਸੀਗਾ।
ਹੋਰ
ਹਾਂ, ਹੁਣ ਭੋਲਾ ਬੋਲਦਾ ਨਹੀਂ ਸੀਗਾ?
ਭੋਲਾ ਹੈ ਨਹੀਂ ਘਰੇ।
ਆ ਬੋਲਦਾ ਤਾਂ ਸੀਗਾ ਹੁਣ।
ਚਲੋ
ਗੱਲ ਤਾਂ ਪਹਿਲਾਂ ਭੋਲੇ ਨਹੀਂ ਕਰੀ ਮੇਰੇ ਨਾਲ।
ਬੋਲਦਾ ਨਹੀਂ ਹੈਗਾ ਪਾਪਾ ਜੀ ਦਾ।
ਉਹ ਆ ਭੋਲਾ ਵੀ ਨਹੀਂ, ਉਹ ਵੀ ਨਹੀਂ ਹੈਗਾ, ਪੱਖੋਂ ਭੋਗ ਤੇ ਗਿਆ ਪਾਪਾ।
ਗੱਲ ਦੇਖੀ, ਉਹ ਗੱਲ ਕਰਕੇ ਹਟਿਆ।
ਉਹ ਗੱਲ ਉਹ ਮੇਰੇ ਨਾਲ ਕਰਕੇ ਅੜਿਆ, ਉਹ ਭੋਲਾ ਵੀ ਨਹੀਂ ਘਰੇ ਦਾ, ਐਵੇਂ ਝੂਠ ਬੋਲੀ ਜਾਂਦੇ ਪਾ ਕੇ ਗਾਤਰੇ।
ਕੱਟਦਾ।
ਇਹਨਾਂ ਦਾ ਫਾਇਦਾ ਕੀ ਆ ਪਾਉਣ ਦਾ? ਹੁਣ ਤਾਂ ਉਹਨੇ ਮੈਨੂੰ ਜੀਜਾ ਜੀ ਕਿਹਾ, ਸਤਿ ਸ੍ਰੀ ਅਕਾਲ।
ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ ਹੈਗਾ, ਕਹਿੰਦਾ ਇਹ ਕਹੀ ਜਾਂਦੇ।
ਚਲ ਠੀਕ ਹੈ ਜੀ। ਹਾਂ ਲੈ ਬਾਈ, ਜਾਏ ਨਾ ਜ਼ਰੂਰੀ ਬੰਦੇ।
ਮੈਨੂੰ ਵੀ ਨਹੀਂ ਪਤਾ ਵੀ ਜੇ ਹੁੰਦਾ ਜੇ ਕੋਈ ਚੀਜ਼।
ਨਹੀਂ ਹੋਈ।